Viewers, welcome to my next video. ਅੱਜ ਦੀ ਵੀਡੀਓ ਰਹੇਗੀ Ability Enhancement Course A E C two Composition and Vocabulary ਦੇ ਪੇਪਰ ਪੈਟਰਨ ਦੇ ਉੱਪਰ ਕਿ ਪੇਪਰ ਪੈਟਰਨ ਕੀ ਰਹੇਗਾ, ਪੇਪਰ ਕਿਵੇਂ ਆਏਗਾ। ਹਰੇਕ ਬੱਚੇ ਨੂੰ ਕਨਫਿਊਜ਼ਨ ਹੈ, ਤਾਂ ਕੁਝ ਕਨਫਿਊਜ਼ਨਸ ਇਸ ਵੀਡੀਓ ਤੋਂ ਬਾਅਦ ਤੁਹਾਡੀਆਂ ਦੂਰ ਹੋ ਜਾਣਗੀਆਂ। ਤਾਂ A E C two Composition Vocabulary the paper ਕਿਸ ਤਰ੍ਹਾਂ ਆਏਗਾ? ਕੰਪੋਜੀਸ਼ਨ ਐਂਡ ਵੋਕੈਬਲਰੀ ਜੋ ਕਿ B A, B S C, B B A ਕਾਫੀ ਬੱਚਿਆਂ ਨੂੰ ਸੇਮ ਹੀ ਪੰਜਾਬੀ ਯੂਨੀਵਰਸਿਟੀ ਦੁਆਰਾ ਅਲਾਊਡ ਹੈ, ਰਿਕਮੈਂਡਡ ਹੈ, ਸੇਮ ਹੀ ਸਿਲੇਬਸ ਹੈ। ਪੇਪਰ ਕਿੰਨੇ ਨੰਬਰ ਦਾ ਆਏਗਾ? ਪੇਪਰ ਹੋਏਗਾ ਜੀ ਪੈਂਤੀ ਨੰਬਰ ਦਾ, ਪੈਂਤੀ ਮਾਰਕਸ ਦਾ ਪੇਪਰ ਹੋਏਗਾ ਬੱਚੇ। ਬਹੁਤ ਈਜ਼ੀ ਸਿਲੇਬਸ ਹੈ, ਪੈਂਤੀ ਚੋਂ ਪੈਂਤੀ ਮਾਰਕਸ ਤੁਸੀਂ ਲੈ ਸਕਦੇ ਹੋ, ਠੀਕ ਹੈ? ਥੋੜੀ ਜੀ ਮਿਹਨਤ ਦੀ ਹੀ ਜ਼ਰੂਰਤ ਹੈ। ਪੇਪਰ ਦਾ ਟਾਈਮ ਕੀ ਹੋਏਗਾ ਬੱਚੇ? ਡੇਢ ਘੰਟਾ ਟਾਈਮ ਹੋਏਗਾ। ਪਾਸਿੰਗ ਮਾਰਕਸ ਕਿੰਨੇ ਹੋਣਗੇ? ਪੈਂਤੀ ਪਰਸੈਂਟ ਨੰਬਰ ਲੈਣੇ ਜ਼ਰੂਰੀ ਹਨ, ਪਰ ਕਦੀ ਵੀ ਪਾਸਿੰਗ ਮਾਰਕਸ ਨੂੰ ਦੇਖ ਕੇ ਨਹੀਂ ਚੱਲੀਦਾ, ਹਮੇਸ਼ਾ ਮੈਕਸਿਮਮ ਕਿੰਨੇ ਲੈ ਸਕਦੇ ਹੋ ਉਹ ਦੇਖ ਕੇ ਚੱਲੀਦਾ। ਤਾਂ ਹੁਣ ਸੈਕਸ਼ਨ ਕਿੰਨੇ ਹੋਣਗੇ ਬੱਚੇ? Section A, section B, section C। Section A ਦੇ ਵਿੱਚ ਤੁਹਾਡੇ ਸਿਲੇਬਸ ਦੇ ਵਿੱਚ ਹੈ ਅਫੈਕਟਿਵ ਰਾਈਟਿੰਗ, ਜਿਸ ਨੂੰ ਲੈ ਕੇ ਬੱਚੇ ਬਹੁਤ ਹੀ ਕਨਫਿਊਜ਼ ਹਨ ਕਿ ਅਫੈਕਟਿਵ ਰਾਈਟਿੰਗ ਚੋਂ ਕੀ ਆ ਸਕਦਾ ਹੈ। ਦੇਖੋ ਬੇਟਾ, ਅਫੈਕਟਿਵ ਰਾਈਟਿੰਗ ਦੇ ਦੋਨੋਂ ਪਾਰਟ ਬਣਦੇ ਆ, that is theory, ਪਹਿਲਾਂ ਤਾਂ ਥਿਊਰੀ ਪਾਰਟ, ਠੀਕ ਹੈ, ਤੇ ਸੈਕਿੰਡ ਪਾਰਟ ਬਣਦਾ ਹੈ ਇਹਦਾ ਪ੍ਰੈਕਟੀਕਲ ਪਾਰਟ, ਮੀਨਸ ਕੋਈ ਵੀ ਜੋ ਹੈ ਗ੍ਰਾਮਰ ਦੀ ਕਰੈਕਸ਼ਨ ਹੈ, ਪੰਕਚੁਏਸ਼ਨ ਮਾਰਕਸ ਹੈ, ਕਰੈਕਟ ਸੈਂਟੈਂਸਿਸ ਹੈ, ਐਡੀਟਿੰਗ ਹੈ, ਇਹ ਸਾਰਾ ਜੋ ਹੈ ਦਾ ਪ੍ਰੈਕਟੀਕਲ ਪਾਰਟ ਬਣਦਾ, ਜਿਹਦੇ ਵਿੱਚ ਤੁਸੀਂ ਕਰੈਕਸ਼ਨ ਆਫ ਐਰਰਸ ਕਰਨੀ ਹੈ, ਉਹ ਕਿਸੇ ਤਰੀਕੇ ਦੀਆਂ ਵੀ ਹੋ ਸਕਦੀ ਹੈ। ਹੁਣ ਸਭ ਤੋਂ ਪਹਿਲਾਂ ਇਫੈਕਟਿਵ ਰਾਈਟਿੰਗ ਦੇ ਜਿਹੜੇ ਥਿਊਰੀ ਪਾਰਟ ਦੇ ਵਿੱਚ ਮੇਨ ਮੇਨ ਕੀ ਚੀਜ਼ਾਂ ਤੁਸੀਂ ਕਵਰ ਕਰ ਸਕਦੇ ਹੋ, ਜਿਹੜੀਆਂ ਕਿ ਆਲਰੇਡੀ ਇਸੇ ਚੈਨਲ ਤੇ ਅਪਲੋਡਡ ਹਨ, ਜਿਵੇਂ ਕਿ ਇਫੈਕਟਿਵ ਰਾਈਟਿੰਗ ਦੇ ਬੇਸਿਕਸ ਕੀ ਹੈ, ਗਾਈਡਲਾਈਨਸ ਕੀ ਹੈ, ਪ੍ਰਿੰਸੀਪਲਸ ਕੀ ਹੈ, ਐਸੈਂਸ਼ੀਅਲਸ ਕੀ ਹੈ। ਇੱਕੋ ਹੀ ਕੁਐਸਚਨ ਹੈ ਇਹ ਤੇ ਸੇਮ ਹੀ ਆਨਸਰ ਹੈ, that is seven C's, means conciseness, clarity, courteousness। ਇਹ ਸਾਰੇ ਆਲਰੇਡੀ ਅਪਲੋਡਡ ਹੈ, ਚਾਹੇ ਗਾਈਡਲਾਈਨਸ ਹੈ, ਚਾਹੇ ਪ੍ਰਿੰਸੀਪਲਸ ਹੈ, ਚਾਹੇ ਐਸੈਂਸ਼ੀਅਲਸ ਹੈ, ਚਾਹੇ ਬੇਸਿਕਸ ਹੈ ਇਫੈਕਟਿਵ ਰਾਈਟਿੰਗ ਦੇ। ਇਫੈਕਟਿਵ ਰਾਈਟਿੰਗ ਦਾ ਮੀਨਿੰਗ ਆਲਰੇਡੀ ਅਪਲੋਡਡ ਹੈ, ਤੁਸੀਂ ਵਾਚ ਕਰ ਸਕਦੇ ਹੋ, ਮੈਂ ਲਿੰਕ ਸ਼ੇਅਰ ਕਰ ਦਾਂਗੀ ਇਸੇ ਵੀਡੀਓ ਦੇ ਨਾਲ। ਇਫੈਕਟਿਵ ਰਾਈਟਿੰਗ ਦਾ ਮੀਨਿੰਗ ਕੀ ਹੈ, ਠੀਕ ਹੈ ਜੀ, ਉਹਦੀਆਂ ਗਾਈਡਲਾਈਨਸ ਕੀ ਹੈ, then ਉਸ ਤੋਂ ਬਾਅਦ ਉਹਦੇ ਪ੍ਰਿੰਸੀਪਲਸ ਕੀ ਹੈ, ਉਹਦੇ ਐਸੈਂਸ਼ੀਅਲਸ ਕੀ ਹੈ। ਐਸੈਂਸ਼ੀਅਲਸ ਹੁੰਦੇ ਮੇਨ ਜ਼ਰੂਰੀ ਗੱਲਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਬੇਸਿਕਸ ਕੀ ਹੈ। ਸੇਮ ਹੀ ਕੁਐਸਚਨ ਜੋ ਹੈ ਟੈਕਸਟ ਐਡੀਟਿੰਗ ਦੇ ਸਟੂਡੈਂਟ ਨੂੰ ਸੇਮ ਕੁਐਸਚਨ ਹੈ ਜੋ ਐਸਈਸੀ ਹੈ, ਠੀਕ ਹੈ। ਬੇਸਿਕਸ ਕੀ ਹੈ, ਸੇਮ ਹੀ ਆਨਸਰ ਹੈ ਬੱਚੇ ਇਹ ਸੈਵਨ ਸੀਜ਼ ਜਿਹੜੇ ਅਸੀਂ ਕਹਿ ਸਕਦੇ ਹਾਂ, ਕਲੈਰਿਟੀ, ਕੰਸਾਈਸਨੈਸ, ਕਰਟੀਅਸਨੈਸ, ਇਹ ਤੁਸੀਂ ਪੂਰੀ ਵੀਡੀਓ ਵਾਚ ਕਰ ਸਕਦੇ ਹੋ। ਇਸ ਤੋਂ ਇਲਾਵਾ ਇਫੈਕਟਿਵ ਰਾਈਟਿੰਗ ਦੇ ਜੋ ਸਟੈਪਸ ਹੈ, conventions of academic writing, conventions of academic writing ਕਹਿ ਲਓ, ਧਾਰਨਾਵਾਂ ਕਹਿ ਲਓ। Then academic style of writing ਦੇ ਵਿੱਚ ਕਨਵੈਨਸ਼ਨਸ ਕਨਵੈਨਸ਼ਨਸ ਹੋ ਗਈਆਂ, ਰੂਲਸ ਹੋ ਗਏ। ਕਨਵੈਨਸ਼ਨਸ ਕਹਿ ਲਈਏ ਕੀ ਕੀ ਧਾਰਨਾਵਾਂ ਅਕੈਡਮਿਕ ਸਟਾਈਲ ਆਫ ਰਾਈਟਿੰਗ ਦੀਆਂ, ਕੀ ਕੀ ਰੂਲਸ ਹੈ, ਠੀਕ ਹੈ ਜੀ, ਜਾਂ ਕੀ ਕੀ ਜੋ ਹੈ ਇਹਦੇ ਮੇਨ ਪੁਆਇੰਟਸ ਹੈ ਅਕੈਡਮਿਕ ਸਟਾਈਲ ਆਫ ਰਾਈਟਿੰਗ, ਕਿਉਂਕਿ ਅਸੀਂ ਡੀਲ ਕਰਨਾ ਜ਼ਿਆਦਾ ਅਕੈਡਮਿਕ ਸਟਾਈਲ ਆਫ ਰਾਈਟਿੰਗ, ਜਿਹੜੀ ਕਿ ਬਹੁਤ ਫਾਰਮਲ ਰਾਈਟਿੰਗ ਹੈ, ਰਿਸਰਚ ਪੇਪਰ ਲਿਖਣ ਦੇ ਲਈ, ਕੋਈ ਆਰਟੀਕਲ ਲਿਖਣ ਦੇ ਲਈ ਕਿ ਕੋਈ ਮੇਨ ਜੋ ਬੁੱਕ ਲਿਖਣ ਦੇ ਲਈ ਵਰਤੀ ਜਾਂਦੀ ਹੈ। ਅਸੀਂ ਉਹਦੀਆਂ ਜੋ ਕਨਵੈਨਸ਼ਨਸ, ਉਹਦੇ ਰੂਲਸ, ਉਹਦੇ principles academic style of writing ਜਿਹੜੇ ਹੈਗੇ ਇਹਦੇ ਵਿੱਚ ਇੰਪੋਰਟੈਂਟ ਹੈ। Then ਇਸ ਤੋਂ ਇਲਾਵਾ ਜੋ ਗ੍ਰਾਮਰ ਦਾ ਪਾਰਟ ਹੈ, ਇਸ ਤੋਂ ਇਲਾਵਾ ਥਿਊਰੀ ਦੇ ਵਿੱਚ ਤੁਸੀਂ ਕਰ ਸਕਦੇ ਹੋ। ਗ੍ਰਾਮਰ ਦੇ ਪਾਰਟ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗੀ ਕਲਿਸ਼ਸ ਕੀ ਹੈ, ਜਾਰਗਨ ਕੀ ਹੈ, ਠੀਕ ਹੈ। ਸ਼ੋਰਟ ਨੋਟਸ ਇਹ ਬੜੇ ਜਿਹੜੇ ਛੋਟੇ ਛੋਟੇ ਤੁਹਾਡੇ ਆਲਰੇਡੀ ਕਨਵੈਨਸ਼ਨਸ ਦੇ ਵਿੱਚ ਹੀ ਕਵਰ ਹੁੰਦੇ ਹੈ, ਉਹ ਧਿਆਨ ਨਾਲ ਰੀਡ ਕਰਨੇ ਆ ਬੱਚੇ। ਸਾਰੀਆਂ ਚੀਜ਼ਾਂ ਇੰਪੋਰਟੈਂਟ ਹੁੰਦੀਆਂ, ਕੁਛ ਵੀ ਛੱਡ ਕੇ ਨਹੀਂ ਜਾਣਾ। ਕੰਟਰੈਕਸ਼ਨਸ ਕੀ ਹੈ, what do mean by contraction, ਉਹਦੀਆਂ ਐਗਜ਼ਾਮਪਲਸ ਕੀ ਹੈ, ਕੰਟਰੈਕਸ਼ਨਸ ਦੀਆਂ ਐਗਜ਼ਾਮਪਲਸ ਕੀ ਹੈ, ਰੂਲਸ ਕੀ ਹੈ, ਇਹ ਧਿਆਨ ਨਾਲ ਜਿਹੜੇ ਹੈਗੇ ਹੈ। ਥਿਊਰੀ ਹੈ ਇਹ ਇਫੈਕਟਿਵ ਰਾਈਟਿੰਗ ਦੀ, ਇਹ ਤੁਸੀਂ ਧਿਆਨ ਨਾਲ ਤਿਆਰ ਕਰ ਸਕਦੇ ਹੋ। ਇਹ ਸਭ ਮੇਰੇ ਚੈਨਲ ਤੇ ਆਲਰੇਡੀ ਅਪਲੋਡਡ ਹੈ, ਵਾਚ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਗ੍ਰਾਮਰ ਮਤਲਬ ਪ੍ਰੈਕਟੀਕਲ ਪਾਰਟ, ਇਫੈਕਟਿਵ ਰਾਈਟਿੰਗ ਦਾ ਜੋ ਪ੍ਰੈਕਟੀਕਲ ਪਾਰਟ ਕੀ ਰਹੇਗਾ ਬੱਚੇ, that is ਉਹਦੇ ਵਿੱਚ ਸਬਜੈਕਟ ਵਰਬ ਵਰਬ ਐਗਰੀਮੈਂਟ ਹੈ ਨਾ। ਤਾਂ ਸਬਜੈਕਟ ਵਰਬ ਐਗਰੀਮੈਂਟ ਕੀ ਹੈ? ਮਤਲਬ ਸਬਜੈਕਟ ਦੇ ਨਾਲ ਕਿਹੜਾ ਵਰਬ ਲਗਾਉਣਾ ਹੈ, ਕਿਹੜੀ ਵਰਬ ਦੀ ਫਾਰਮ ਲਗਾਉਣੀ ਹੈ, ਠੀਕ ਹੈ, ਕਿਸ ਤਰ੍ਹਾਂ ਦਾ ਹੈਲਪਿੰਗ ਵਰਬ ਲੱਗੇਗਾ। Then ਪੰਕਚੁਏਸ਼ਨ ਮਾਰਕਸ ਇੰਪੋਰਟੈਂਟ ਹੁੰਦੇ ਹੈ, ਪੰਕ ਪੰਕਚੁਏਸ਼ਨ ਮਾਰਕਸ ਇੰਪੋਰਟੈਂਟ ਹੈ। Then text editing ਕਿਵੇਂ ਕਰੀਦੀ ਹੈ, ਐਡੀਟਿੰਗ ਇੰਪੋਰਟੈਂਟ ਹੈ। Correction of sentences sentences important ਹੈ, ਸੈਂਟੈਂਸ ਨੂੰ ਕਰੈਕਟ ਕਿਵੇਂ ਕਰਨਾ ਹੈ। ਇਹ ਸਾਰੇ ਹੀ ਤੁਹਾਡੀ ਬੁੱਕ ਦੇ ਵਿੱਚ ਬਹੁਤ ਅੱਛੇ ਦਿੱਤੇ ਹੋਏ ਹੈ ਤੇ ਜਲਦੀ ਹੀ ਤੁਹਾਨੂੰ ਇਸੇ ਚੈਨਲ ਤੇ ਅਵੇਲੇਬਲ ਹੋ ਜਾਣਗੇ। ਤੇ ਇਹ ਸੀ ਇਫੈਕਟਿਵ ਰਾਈਟਿੰਗ। ਇਹ ਹੁਣ ਤੁਸੀਂ ਆਪਣੇ ਕਾਲਜਸ ਨਾਲ ਰਾਬਤਾ ਬਣਾਉਣਾ ਹੈ ਕਿ ਕਿਸ ਤਰੀਕੇ ਨਾਲ ਆਏਗਾ, ਟੋਟਲ ਬਾਰਾਂ ਨੰਬਰ ਦਾ ਆਏਗਾ ਜਾਂ ਡਿਵਾਈਡ ਕਰਕੇ ਆਏਗਾ ਕਿ ਹਾਫ ਮਾਰਕ ਦਾ ਥਿਊਰੀ ਆਏਗੀ ਤੇ ਹਾਫ ਮਾਰਕ ਦਾ ਜੋ ਹੈ ਪ੍ਰੈਕਟੀਕਲ ਆਏਗਾ, ਜਿਸ ਦੇ ਵਿੱਚ correction of error, grammar, punctuation mark, use of capital letters, text editing ਦਾ ਜਿਹੜਾ ਸਾਰਾ ਪਾਰਟ ਹੈ ਇਨਵੋਲਵ ਹੁੰਦਾ ਹੈ। ਜਾਂ ਸੈਕਸ਼ਨ ਏ ਦੇ ਵਿੱਚ ਔਰ ਆਏਗੀ ਇਫੈਕਟਿਵ ਰਾਈਟਿੰਗ ਜਾਂ interpretation of technical data or statistical information। ਹੁਣ ਇਹ ਕੀ ਚੀਜ਼ ਹੈ? ਤੁਹਾਡੇ ਕੋਲ ਕੋਈ ਵੀ ਪਾਈ ਚਾਰਟ ਬਣਿਆ ਆ ਸਕਦਾ ਹੈ, ਠੀਕ ਹੈ, ਕੋਈ ਪਾਈ ਚਾਰਟ, ਕੋਈ ਬਾਰ ਡਾਇਗਰਾਮ, ਬਾਰ ਡਾਇਗਰਾਮ, ਠੀਕ ਹੈ। ਕੋਈ ਵੀ ਡਾਟਾ ਦਿੱਤਾ ਜਾ ਸਕਦਾ ਹੈ, ਕੋਈ ਲਾਈਨ ਡਾਇਗਰਾਮ ਦਿੱਤੀ ਜਾ ਸਕਦੀ ਹੈ, ਜਿਹਨੂੰ ਤੁਸੀਂ ਪੂਰਾ ਰੀਡ ਕਰਨਾ ਹੈ ਤੇ ਉਸ ਤੋਂ ਬਾਅਦ ਉਹਨੂੰ ਇੱਕ ਫਿਕਸ ਲਾਈਨ ਦੇ ਵਿੱਚ ਇੰਟਰਪ੍ਰੀਟੇਸ਼ਨ ਕਰਨੀ ਹੈ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਦਿੱਤਾ ਗਿਆ ਹੈ, ਕਿਸ ਤਰੀਕੇ ਨਾਲ ਜੋ ਤੁਹਾਨੂੰ ਡਾਟਾ ਦਿੱਤਾ ਗਿਆ ਉਹ ਵੱਧ ਰਿਹਾ ਹੈ, ਘੱਟ ਰਿਹਾ ਹੈ, ਇਨਕਰੀਜ਼ਿੰਗ ਮੋਡ ਹੈ, ਡਿਕਰੀਜ਼ਿੰਗ ਹੈ, ਸਟੇਬਲ ਹੈ ਜਾਂ ਜੋ ਬਿਲਕੁਲ ਵੀ ਚੇਂਜ ਨਹੀਂ ਹੋਇਆ, there is no change। ਤਾਂ ਉਹ ਚੀਜ਼ਾਂ ਤੁਸੀਂ ਉਹਨੂੰ ਇੱਕ ਪੈਰਾਗ੍ਰਾਫ ਬਣਾ ਕੇ ਇੱਕ ਪੈਰਾਗ੍ਰਾਫ ਬਣਾ ਕੇ ਤੁਸੀਂ ਜੋ ਹੈ ਨੀਅਰ ਅਬਾਊਟ ਸੌ ਤੋਂ ਡੇਢ ਸੌ ਸ਼ਬਦਾਂ ਦੇ ਵਿੱਚ ਵਿੱਚ ਤੁਸੀਂ ਲਿਖਣਾ ਹੈ, ਜਿਹਦੀ ਸੈਂਟੈਂਸ ਫਾਰਮੇਸ਼ਨ ਬਹੁਤ ਧਿਆਨ ਨਾਲ ਲਿਖਣੀ ਹੈ, ਜਿਹਦੇ ਜੋ ਸਬਜੈਕਟ, ਵਰਬ, ਆਬਜੈਕਟ, ਮਤਲਬ ਟੈਂਸ ਵੀ ਟੈਂਸਿਸ ਵੀ ਸਹੀ ਹੋਣੀ ਚਾਹੀਦੀ ਹੈ ਲਿਖਦੇ ਵਕਤ ਤੇ ਜੋ ਹੈ ਫਾਰਮੇਸ਼ਨ ਹੈ ਸੈਂਟੈਂਸਿਸ ਦੀ, ਉਹ ਵੀ ਸਹੀ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਈਅਰ ਵੀ ਮੈਂਸ਼ਨ ਕਰਨਾ। ਹੁਣ ਇਫੈਕਟਿਵ ਰਾਈਟਿੰਗ ਚੋਂ ਜਾਂ ਇੰਟਰਪ੍ਰੀਟੇਸ਼ਨ ਆਫ ਟੈਕਨੀਕਲ ਡਾਟਾ ਜਾਂ ਸਟੈਟਿਸਟੀਕਲ ਡਾਟਾ ਦੇ ਵਿੱਚੋਂ ਕੀ ਹੈ, ਇੱਕ ਕਰਨਾ ਹੋਏਗਾ, ਆਹ ਜਾਂ ਆਹ। ਇਹ ਹੋ ਗਿਆ ਸੈਕਸ਼ਨ A। Section B ਦੇ ਵਿੱਚ ਹੈ developing a story. Story development ਕੀ ਹੁੰਦੀ ਹੈ ਬੱਚੇ? ਇਹ ਕਿਸੇ ਤਰੀਕੇ ਵੀ ਪੁੱਛੀ ਜਾ ਸਕਦੀ ਹੈ। ਤੁਹਾਨੂੰ ਕੋਈ ਸਿਚੁਏਸ਼ਨ ਦੇ ਦਿੱਤੀ, ਤੁਸੀਂ ਉਸ ਬੇਸ ਤੇ ਸਟੋਰੀ ਡਿਵੈਲਪ ਕਰਨੀ ਹੈ, ਠੀਕ ਹੈ, ਜਾਂ ਤੁਹਾਨੂੰ ਕੋਈ ਕਲੂਜ਼ ਦੇ ਦਿੱਤੇ, ਹਿੰਟਸ ਦੇ ਦਿੱਤੇ, ਤੁਸੀਂ ਉਸ ਹਿੰਟਸ ਦੇ ਬੇਸ ਤੇ ਸਟੋਰੀ ਡਿਵੈਲਪ ਕਰਨੀ ਹੈ, ਜਾਂ ਤੁਹਾਨੂੰ ਕੋਈ ਇੱਕ ਪਾਰਟਿਕੂਲਰਲੀ ਕੋਈ ਕਹਿ ਦਿੱਤਾ ਕਿ develop a story on any ਕੋਈ ਥੀਮ ਦੇ ਦਿੱਤਾ, ਉਸ ਤੇ ਕਰਨੀ ਹੈ, ਠੀਕ ਹੈ। ਤੁਹਾਡੇ ਲੈਵਲ ਤੇ ਕਲੂਜ਼ ਵਾਲੀ ਸਟੋਰੀਜ਼ ਬਹੁਤ ਇੰਪੋਰਟੈਂਟ ਹੈ, ਕਿਉਂਕਿ ਕਲੂਜ਼ ਜਾਂ ਹਿੰਟਸ ਤੋਂ ਹੀ ਡਿਵੈਲਪ ਕਰਨ ਦਾ ਜ਼ਿਆਦਾ ਚਾਂਸਸ ਹੈ। ਇਸ ਲਈ ਬਹੁਤ ਧਿਆਨ ਨਾਲ ਜਿੰਨੀਆਂ ਵੀ ਤੁਹਾਡੀ ਬੁੱਕ ਦੇ ਵਿੱਚ with the help of clues ਹੈ ਜੋ ਸਟੋਰੀਜ਼, ਉਹਨਾਂ ਨੂੰ ਥੋਰਲੀ ਰੀਡ ਕਰਨਾ ਹੈ। ਸਟੋਰੀ ਹਮੇਸ਼ਾ ਪਾਸਟ ਟੈਂਸ 'ਚ ਲਿਖਣੀ ਹੈ ਜਾਂ ਪੈਸਿਵ 'ਚ ਲਿਖਣੀ ਹੈ। ਪਾਸਟ ਟੈਂਸ ਤੋਂ ਹੀ ਸਟੋਰੀ ਸ਼ੁਰੂ ਕਰਨੀ ਹੈ, ਕਿਉਂਕਿ ਜਦੋਂ ਅਸੀਂ ਕੋਈ ਕਹਾਣੀ ਸੁਣਾਉਂਦੇ ਹਾਂ ਤਾਂ ਪਿੱਛੇ ਹੋ ਚੁੱਕੀ ਘਟਨਾ ਦੁਆਰਾ ਹੀ ਸੁਣਾਉਂਦੇ ਹਾਂ। ਤਾਂ ਇਸ ਦੇ ਵਿੱਚ ਫਿਰ ਔਰ ਹੈ ਡਿਵੈਲਪਿੰਗ ਅ ਸਟੋਰੀ ਔਰ ਦੋ ਤਰ੍ਹਾਂ ਦੀ ਵੋਕੈਬਲਰੀ ਹੈ ਤੁਹਾਡੀ, ਕੰਪੋਜੀਸ਼ਨ ਐਂਡ ਰਾਈਟਿੰਗ ਸਕਿੱਲ। ਇੱਕ ਹੈ ਐਸੈਂਸ਼ੀਅਲ ਵੋਕੈਬਲਰੀ, ਇੱਕ ਹੈ ਬਿਜ਼ਨਸ ਵੋਕੈਬਲਰੀ। ਬਿਜ਼ਨਸ ਵੋਕੈਬਲਰੀ ਦਾ ਇੱਕ ਸਿੰਗਲ ਸਿੰਗਲ ਵਰਡ ਦੇ ਸੈਂਟੈਂਸਸ, ਠੀਕ ਹੈ, ਆਲਰੇਡੀ ਤਿੰਨ ਵੀਡੀਓਜ਼ ਦੇ ਵਿੱਚ, ਪਾਰਟ ਵਨ, ਪਾਰਟ ਟੂ, ਪਾਰਟ ਥ੍ਰੀ, ਜਿਹੜੀ ਕਿ ਬੀਏ ਫਾਈਨਲ ਈਅਰ ਨੂੰ ਵੀ ਹੈ, ਬੀਸੀਏ ਫਾਈਨਲ ਨੂੰ ਵੀ ਹੈ, ਆਲਰੇਡੀ ਅਪਲੋਡਡ ਹੈ। ਸਿੰਗਲ ਸਿੰਗਲ ਸੈਂਟੈਂਸ ਪੰਜਾਬੀ ਦੇ ਵਿੱਚ ਸਮਝਾਇਆ ਗਿਆ। ਇਸ ਤੋਂ ਇਲਾਵਾ ਜੋ ਇੰਪੋਰਟੈਂਟ ਵਰਡਸ ਜਿਹਦੀਆਂ ਤਿੰਨ ਵੀਡੀਓਜ਼ ਸਪੈਸ਼ਲੀ ਮੈਂ ਅਪਲੋਡ ਕੀਤੀਆਂ, ਥ੍ਰੀ ਵੀਡੀਓਜ਼ ਅਪਲੋਡ ਕਰ ਚੁੱਕੀ ਹਾਂ, ਜਿਸ ਦੇ ਵਿੱਚ ਸੌ ਸ਼ਬਦ ਅਸੈਂਸ਼ੀਅਲ ਵੋਕੈਬਲਰੀ ਦੇ ਤੇ ਪੰਜਾਹ ਬਿਜ਼ਨਸ ਵੋਕੈਬਲਰੀ ਦੇ ਪੰਜਾਬੀ ਦੇ ਵਿੱਚ ਮੀਨਿੰਗ ਸਮਝਾ ਕੇ ਆਲਰੇਡੀ ਅਪਲੋਡਡ ਹਨ। ਥ੍ਰੀ ਵੀਡੀਓਜ਼ are there, ਤੁਸੀਂ ਵਾਚ ਕਰ ਸਕਦੇ ਹੋ, ਬਹੁਤ ਇੰਪੋਰਟੈਂਟ ਹੈ। ਤੁਹਾਨੂੰ ਪੇਪਰ ਦੇ ਵਿੱਚ ਸੈਂਟੈਂਸ ਦਾ ਮੀਨਿੰਗ ਲਿਖਣਾ ਨਹੀਂ ਆਏਗਾ, ਸਿੰਪਲ ਇੰਨਾ ਲਿਖਿਆ ਹੋਏਗਾ ਕਿ ਮੇਕ ਦਾ ਸੈਂਟੈਂਸਸ, ਤਾਂ ਇਸ ਲਈ ਮੀਨਿੰਗ ਨਹੀਂ ਲਿਖਣਾ। ਆਪਣੀ ਸੂਝ ਸਮਝ ਨਾਲ ਸਿੰਪਲ ਟੂ ਸਿੰਪਲ ਤੇ ਈਜ਼ੀ ਟੂ ਈਜ਼ੀ ਸੈਂਟੈਂਸ ਬਣਾਉਣਾ ਹੈ, ਉਹਨੂੰ ਬਹੁਤਾ ਲੰਬਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਬਸ ਉਹਦੇ ਵਿੱਚ ਸਬਜੈਕਟ, ਵਰਬ, ਆਬਜੈਕਟ ਧਿਆਨ ਨਾਲ ਲਗਾਉਣਾ ਹੈ, ਟੈਂਸ ਸਹੀ ਤਰੀਕੇ ਨਾਲ ਲਗਾਉਣਾ ਹੈ, ਉਸ ਤਰੀਕੇ ਨੂੰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਦੇਣਾ ਹੈ। ਤੁਸੀਂ ਬਾਰਾਂ ਚੋਂ ਬਾਰਾਂ ਟੈਂਸਿਸ ਇਹਦੇ ਚੋਂ ਲੈ ਸਕਦੇ ਹੋ ਵੋਕੈਬਲਰੀ ਚੋਂ, ਬਾਰਾਂ ਚੋਂ ਬਾਰਾਂ ਤੁਸੀਂ ਇਫੈਕਟਿਵ ਰਾਈਟਿੰਗ ਚੋਂ ਵੀ ਲੈ ਸਕਦੇ ਹੋ। ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕਰੋਗੇ ਤਾਂ ਪੂਰੇ ਨੰਬਰ ਆ ਸਕਦੇ ਆ। ਸੈਕਸ਼ਨ ਸੀ ਹੈ ਗ੍ਰਾਮਰ ਪਾਰਟ। ਤੁਹਾਡੇ ਤੁਹਾਡੇ ਬੁੱਕ ਸਿਲੇਬਸ ਵਿੱਚ ਦੋ ਤਰ੍ਹਾਂ ਦੀ ਗ੍ਰਾਮਰ ਹੈ। ਸਭ ਤੋਂ ਪਹਿਲਾਂ ਰੇਮੰਡ ਮਰਫੀ ਦੀ ਗ੍ਰਾਮਰ ਹੈ, english grammar in use, ਜਿਹਦੇ ਵਿੱਚ ਜਿਸ ਦੇ ਵਿੱਚੋਂ eighty two to ninety one and thirty eight to fifty, sorry, thirty eight to sixty eight, eighty two to ninety one, thirty eight to sixty eight ਜੋ ਹੈ ਗ੍ਰਾਮਰ ਦੀ ਐਕਸਰਸਾਈਜ਼ਸ ਹਨ। Eighty two to ninety one, it's very basic, very easy, ਠੀਕ ਹੈ। ਤਾਂ ਜਦੋਂ ਵੀ ਕੋਈ ਪੇਪਰ ਸੈਟਰ ਪੇਪਰ ਸੈੱਟ ਕਰਦਾ ਹੈ ਤੇ ਉਹਦੇ ਵਿੱਚੋਂ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਕਿੰਨੀ ਗ੍ਰਾਮਰ ਕਿੰਨੇ ਉਹਦੇ ਚੋਂ ਪਾਣੀ ਹੈ। ਇਸ ਲਈ ਦੋਨੋਂ ਟਾਈਪ ਦੀ ਗ੍ਰਾਮਰ eighty two to ninety one, ਜਿੰਨੇ ਵੀ ਫਸਟ ਈਅਰ ਨੂੰ ਪਿਛਲੇ ਸਾਲਾਂ 'ਚ ਪੇਪਰ ਆਏ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਉਹਨੂੰ ਧਿਆਨ ਨਾਲ ਕਰਨਾ ਹੈ, ਠੀਕ ਹੈ। Then thirty eight to fifty eight, ਦੇਖੋ ਤੀਹ ਐਕਸਰਸਾਈਜ਼ਸ ਹੈ, ਇਹ ਸਿਰਫ ਦਸ ਐਕਸਰਸਾਈਜ਼ ਹੈ, ਇਸ ਲਈ ਪਹਿਲਾਂ ਇਹਨਾਂ ਨੂੰ ਰਿਵਾਈਜ਼ ਕਰ ਲਓ। ਇਹਨਾਂ ਦੀਆਂ ਸਾਰੀਆਂ ਹੀ ਵੀਡੀਓਜ਼ ਅਪਲੋਡਡ ਹੈ, ਫੋਰਥ ਜੋ ਹੈ ਐਡੀਸ਼ਨ ਵਾਲੀ ਅਪਲੋਡਡ ਹੈ, ਤਾਂ ਨੋ ਪ੍ਰੋਬਲਮ ਬੱਚੇ, ਸਿਰਫ ਫੋਰਥ ਐਡੀਸ਼ਨ ਦੇ ਵਿੱਚ ਇੱਕ ਅੱਧਾ ਸੈਂਟੈਂਸ ਵੱਧ ਹੀ ਹੈ, ਘੱਟ ਨਹੀਂ ਹੈ। ਇਸ ਲਈ ਤੁਸੀਂ ਫੋਰਥ ਐਡੀਸ਼ਨ ਵਾਲੀਆਂ ਵੀਡੀਓਜ਼ ਵੀ ਚੰਗੀ ਤਰੀਕੇ ਨਾਲ ਕਰ ਸਕਦੇ ਹੋ। ਮੈਂ ਪਲੇਲਿਸਟ ਅਪਲੋਡ ਕਰ ਦਾਂਗੀ, ਸੌਰੀ, ਅਪਡੇਟ ਕਰ ਦਾਂਗੀ ਤੇ ਤੁਹਾਡੇ ਹੀ ਇਸੇ ਚੈਨਲ ਦੇ ਉਹਦੇ ਤੇ ਇਸ ਵੀਡੀਓ ਦੇ ਨਾਲ ਜੋ ਹੈ ਲਿੰਕ ਸ਼ੇਅਰ ਕਰ ਦਾਂਗੀ। ਤਾਂ thirty eight to fifty eight, sorry, sixty eight ਬਹੁਤ ਧਿਆਨ ਨਾਲ ਤਿਆਰ ਕਰਨੀ ਹੈ, ਤੁਹਾਡੇ ਸਿਲੇਬਸ ਦੇ ਵਿੱਚ ਹੈ। ਇਸ ਤੋਂ ਇਲਾਵਾ ਫਿਲਿਪ ਸੋਲੋਮਨ ਦੀ ਗ੍ਰਾਮਰ ਹੈ, ਉਹਦੇ ਵਿੱਚ ਵੀ ਜੋ ਵੀ ਟੌਪਿਕਸ ਨੇ ਉਹ ਸਾਰੇ ਹੀ ਤੁਹਾਡੇ ਇਹਨਾਂ thirty eight to sixty eight ਦੇ ਵਿੱਚ ਕਵਰ ਹੋ ਰਹੇ ਹੈ। ਤੇ ਗ੍ਰਾਮਰ ਆਏਗੀ ਕਿਵੇਂ, ਕਿੰਨੇ ਸੈਂਟੈਂਸ ਆਣੇ ਹੈ? ਗ੍ਰਾਮਰ ਨੂੰ ਕਦੀ ਵਿੱਚ ਇਗਨੋਰ ਨਹੀਂ ਕਰਨਾ। ਤੁਸੀਂ ਲੋਕ ਇਗਨੋਰ ਕਰਦੇ ਹੋ, ਇਸੇ ਲਈ ਹੀ ਜਾਂ ਫੇਲ ਹੁੰਦੇ ਹੋ ਜਾਂ ਪਰਸੈਂਟੇਜ ਡਾਊਨ ਕਰਦੇ ਹੋ। ਗ੍ਰਾਮਰ ਇੱਕ ਇਹੋ ਜਿਹਾ ਪਾਰਟ ਹੈ ਜਿਹਦੇ ਵਿੱਚ ਤੁਸੀਂ ਗਿਆਰਾਂ ਚੋਂ ਗਿਆਰਾਂ ਨੰਬਰ ਲੈ ਸਕਦੇ ਹੋ। Do as directed ਲਿਖਿਆ ਹੋਏਗਾ। Do as directed ਮਤਲਬ ਜੋ ਇੰਸਟਰਕਸ਼ਨ ਦਿੱਤੀ ਗਈ ਹੈ, ਤੁਸੀਂ ਉਹਨੂੰ ਸੈਂਟੈਂਸ ਨੂੰ ਉਵੇਂ ਹੀ ਸੋਲਵ ਕਰਨਾ ਹੈ। ਹਾਂਜੀ, ਟੋਟਲ ਨੰਬਰ ਆਏ ਗਿਆਰਾਂ ਨੰਬਰ ਦੀ ਗ੍ਰਾਮਰ ਆਏਗੀ। ਪਹਿਲੇ ਪੰਜ ਸੈਂਟੈਂਸ ਦੋ ਦੋ ਨੰਬਰ ਦੇ ਹੋਣਗੇ, ਮਤਲਬ ਪੰਜ ਸੈਂਟੈਂਸ ਦਸ ਨੰਬਰ ਦੇ ਹੋ ਗਏ ਤੇ ਇੱਕ ਸੈਂਟੈਂਸ ਤੁਹਾਨੂੰ ਦੋ ਨੰਬਰ, ਇੱਕ ਨੰਬਰ ਦਾ ਆਏਗਾ, ਜਿਹੜਾ ਕਿ ਇੱਕੋ ਹੀ ਹੋਏਗਾ। ਟੋਟਲ ਗਿਆਰਾਂ ਨੰਬਰ ਦੀ ਗ੍ਰਾਮਰ ਆਏਗੀ, ਤਾਂ ਧਿਆਨ ਨਾਲ ਤਿਆਰ ਕਰ ਲਓ। ਕੁਛ ਗ੍ਰਾਮਰ ਦੀ ਐਕਸਰਸਾਈਜ਼ ਬਹੁਤ ਈਜ਼ੀ ਹੈ, ਉਹਨਾਂ ਨੂੰ ਉਵੇਂ ਥੋਰਲੀ ਸਟੱਡੀ ਕਰੋ, single single sentence, you can very easily get hundred percent marks in your English exam. ਤਾਂ ਉਮੀਦ ਕਰਦੀ ਹਾਂ ਪੇਪਰ ਕਿਵੇਂ ਆਏਗਾ ਤੁਹਾਨੂੰ ਸਮਝ ਆਇਆ। In case of any doubt, you can ask me in the comment box. Please share the video to the needy students, ਤਾਂ ਕਿ ਉਹ ਵੀ ਪੇਪਰ ਦੀ ਤਿਆਰੀ ਦੇ ਵਿੱਚ ਜੋ ਹੈ ਆਪਣਾ ਪੈਟਰਨ ਸਮਝ ਲੈਣ ਤੇ ਪੇਪਰ ਦੀ ਤਿਆਰੀ ਕਰਨਾ ਸ਼ੁਰੂ ਕਰ ਦੇਣ। Thank you, God bless you. ਜੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, please subscribe the channel. Thank you.